ਠੀਕ ਹੈ ਨਾ?
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ ਹੈ ਜੀ।
ਦੋ ਦੰਦ ਹੀ ਹੈ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ।
ਖੜਾ ਖੜਾ ਬੰਦਾ
ਜੇ ਕਿਸੇ ਵੀਰ ਨੇ ਤੇ ਵੀਡੀਓ ਬਣਾਉਣੀ ਜਾਂ ਪਸ਼ੂ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆਏ ਕਰਨੀ, ਤੁਸੀਂ ਪੈਸੇ ਲਾਉਣੇ ਆਗੇ। ਇਹ ਵੀਡੀਓ ਅੱਜ ਪੰਦਰਾਂ ਤਰੀਕ ਦਿਨ ਸੋਮਵਾਰ ਨੂੰ ਅਪ- ਨੂੰ ਬਣਾ ਰਹੇ ਆ ਆਪਾਂ ਤੇ ਸੋਲਾਂ ਤਰੀਕ ਨੂੰ ਦਿਨ ਮੰਗਲਵਾਰ ਨੂੰ ਇਹ ਅਪਲੋਡ ਹੋਊਗੀ। ਸੋਮਵਾਰ ਚ ਵੀਡੀਓ ਆਪਾਂ ਅੱਜ ਬਣਾ ਰਹੇ ਆ। ਇਹ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ ਕੀ ਹੈਗੀ।
ਤਰੀਕ ਦਿਨ ਦੇ ਦੇ।
ਇਹ ਹੀਫਰ ਲੱਗਦੀ ਮੈਨੂੰ, ਇਹ ਪਹਿਲਾ ਸੂਆ, ਯਾਨੀ ਕਿ ਵੀ ਹਜੇ ਅਵਸਰ ਗੱਭਣ ਲੱਗਦੀ ਹੈ ਕਿ ਗੱਭਣ ਪਤਾ ਨਹੀਂ, ਉਹਦਾ ਬਾਈ ਨੂੰ ਪਤਾ ਲੈ ਲੈਂਦੇ ਆਗੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦੇ ਬਾਈ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ, ਇੱਕ ਵੈੜੀ ਅੱਜ?
ਹਾਂ, ਵੈੜ ਇੱਕ ਹੈ ਜੀ, ਇੱਕ ਪਹਿਲੋਂ ਵੇਚਤੀ ਹੈ ਬਗੈਰ ਵੀਡੀਓ ਤੋਂ।
ਠੀਕ ਹੈ ਜੀ।
ਹਾਂ, ਉਹ ਸੀਗੀ ਤੋਕੜ ਗੱਭਣ, ਦੁੱਧ ਸੀਗਾ ਸਾਢੇ ਛੇ ਕਿਲੋ ਡੰਗ ਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ
ਠੀਕ ਆ।
ਹਾਂਜੀ, ਇਹ ਵੈੜ ਆ ਜੀ, ਮਤਲਬ ਕਿ ਦੋ ਦੰਦ ਹੈ।
ਠੀਕ ਹੈ ਜੀ। ਹੀਫਰ ਹੀ ਆ?
ਇਹ ਫਰੀ ਹੈ।
ਬਣੀ
ਬਾਈ, ਟੀਕਾ ਮੰਗੀ ਜਾਂਦੀ ਆ, ਅਗਲਾ ਧਰਾਲੇ ਤੇ ਝਾਪਾ ਧਰਾ ਦੇਗੇ।
ਠੀਕ ਆ ਜੀ।
ਟੀਕਾ ਚੰਗਾ ਵਧੀਆ ਮਹਿੰਗਾ ਧਰਾਉਣਾ, ਜਿਵੇਂ ਕਿ ਵੈੜ ਸੋਹਣੀ ਹੈ।
ਠੀਕ ਹੈ ਜੀ।
ਤਿਆਰ ਹੋਈ ਵੈੜ ਘੱਟੋ ਘੱਟ ਵੀ ਲੱਖ ਸਵਾ ਲੱਖ ਦੀ ਹੈ।
ਠੀਕ ਆ, ਵੱਡੀ ਬਹੁਤ ਆ ਨਾ।
ਦੋ ਦੋਂਦੀ ਆ ਮੂੰਹ, ਦੋ ਦੰਦ ਰਹੀ ਨਾਲ ਹੈ।
ਠੀਕ ਆ ਬਾਈ। ਠੀਕ ਆ।
ਕੋਈ ਬੰਦਾ ਪੱਟ ਕੇ ਆ ਕੇ ਵੇਖ ਲੇ।
ਠੀਕ ਆ, ਤੋਰੀ ਮਾੜੀ ਜੀ ਖੋਲ ਕੇ।
ਠੀਕ ਹੈ ਜੀ।
ਠੀਕ ਆ ਜੀ।
ਤੇ ਓਪਰਾ ਕਰ ਥੋੜਾ ਓਪਰਾ ਕਰਦੀ ਹੈ।
ਲਓ ਜੀ ਦੋਸਤੋ, ਬਾਈ ਕਹਿੰਦਾ ਵੀ ਤਾਰਾ ਕਰ ਰਹੀ ਆ, ਵੀ ਉਪਰਾ ਕਰਦੇ। ਬਾਈ ਕੋਲੇ ਅੱਜ ਆਈ ਹੋਈ ਆ ਹਜੇ। ਤੁਸੀਂ ਦੇਖ ਸਕਦੇ ਹੋ ਕੱਦ ਕੱਦ ਫੁੱਲ ਵੱਡਾ ਜੀ, ਜਾਤ ਪ੍ਰਾਈਡ ਬਹੁਤ ਹੈਗੀ, ਪ੍ਰਿੰਟ ਬਹੁਤ ਚੰਗਾ।
ਇਹ ਪਰਸੋਂ ਦੀ ਆਈ ਵੀ ਹੈ।
ਪਰਸ ਬਾਈ ਦਾ ਪਰ ਉਪਰਾ ਕਰੀ ਜਾਂਦੀ ਹੈਗੀ।
ਹਾਂ, ਫਾਰਮ ਚੋਂ ਆਈ ਵੱਛੀ,
ਹਾਂ, ਅਫਸਰ ਵੱਛੀ ਹੈਗੀ ਇਹ, ਫਾਰਮ ਚੋਂ ਆਈ ਬਾਈ ਕਹਿੰਦਾ। ਵੇਖ ਸਕਦੇ ਤੁਸੀਂ, ਬੋਦੀ ਬਾਦੀ ਬਹੁਤ ਚੰਗੀ ਹੈਗੀ, ਕੱਦ ਬਹੁਤ ਵੱਡਾ, ਮੂੰਹ ਤੋਂ ਦੋ ਦੰਦ, ਦੋ ਦੰਦ ਆ ਮੂੰਹ ਤੋਂ ਬਾਈ ਇਹ।
ਦੋ ਦੰਦ ਆ। ਹਾਂ, ਅੰਦਰ ਦੀ ਪੂਰੀ ਸਾਫ ਆ, ਪਹਿਲਾਂ ਪਹਿਲੀਆਂ ਤਾਰਾਂ ਕੀਤੀਆਂ ਨੇ।
ਅੰਦਰ ਦੀ ਪੂਰੀ ਸਾਫ਼ ਆ। ਠੀਕ ਹੈ ਜੀ। ਪਹਿਲੀ ਇਹ ਤਾਰਾ ਕੀਤੀਆਂ ਬਾਈ ਕਹਿੰਦਾ, ਅੰਦਰ ਦੀ ਪੂਰੀ ਸਾਫ਼ ਆ ਗਈ। ਤੁਸੀਂ ਵੇਖ ਸਕਦੇ ਹੋ, ਸੋਹਣੀ ਆ ਗਈ, ਕੱਦ ਕੱਦ ਫੁੱਲ ਵੱਡਾ, ਜ਼ਿਆਦਾ ਪ੍ਰਿੰਟ ਪ੍ਰਿੰਟ ਬਹੁਤ ਆ। ਮਾੜੀ ਜਿਹਾ ਕਰੇ ਥਣ ਵਿਖਾ ਦਈਏ।
ਥਣ ਬਾਈ ਕੱਲਾ ਕੱਲਾ ਥਣ ਆ।
ਠੀਕ ਆ।
ਹਾਂ, ਕੋਈ ਪੂਰਾ ਫੋੜ ਛਾਂਗ ਨਹੀਂ ਜੀ।
ਫੋੜ ਛਾਂ ਕੋਈ ਨਹੀਂ? ਠੀਕ ਆ ਬਾਈ।
ਹਾਂਜੀ,
ਕਿੰਨੇ ਦੇ ਦੇਣੀ ਫਿਰ ਇਹ?
ਇਹ ਬਾਈ ਆਪਾਂ ਦੇ ਦੇਣੇ ਇੱਕੀ ਹਜ਼ਾਰ ਰੁਪਏ ਦੀ ਬਸ।
ਠੀਕ ਆ ਜੀ। ਠੀਕ ਆ। ਲਓ ਜੀ ਦੋਸਤੋ, ਇੱਕੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਹੈਗੀ।
ਹਾਂ ਹਾਂ,
ਜਿਹਦੇ ਪਸੰਦ ਆਵੇ ਤੇ ਬਾਈ ਨਾਲ ਗੱਲ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ।
ਮੈਂ ਕਿਹਾ ਜੇ ਵੈੜ ਵੇਖ ਕੇ ਨਾ ਗੁਆਂਢੀ ਪੁੱਛਣ ਤੇ ਕਹਦੀ।
ਠੀਕ ਹੈ ਜੀ।
ਨਿੱਕਾ ਨਿੱਕਾ ਕੰਨ ਹੈ, ਮੋਟੀ ਅੱਖ ਹੈ, ਨਿਆਣੀ ਉਮਰ ਦੀ ਹੈ, ਸਤਾਰਾਂ ਮਹੀਨਿਆਂ ਦੀ ਹੈ।
ਠੀਕ ਹੈ। ਠੀਕ ਆ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਦੋ ਦੰਦ ਹੈਗੀ, ਮੂੰਹ ਤੇ ਪੱਟ ਦੇਣੇ। ਸਤਾਰਾਂ ਕੁ ਮਹੀਨੇ ਬਾਈ ਕਹਿੰਦਾ ਉਮਰ ਹੈ ਇਹਦੀ।
ਹਾਂ।
ਕੱਦ ਕੱਦ ਫੁੱਲ ਵੱਡਾ ਹੀ ਕਰੀ ਬੈਠੇ, ਨਿੱਗਰ ਨੁੱਗਰ ਬਹੁਤ ਹੈ ਲੱਤਾਂ, ਤੁਸੀਂ ਤੁਸੀਂ ਵੇਖ ਸਕਦੇ ਹੋ ਜੀ। ਫੇਸ ਕੁਆਲਿਟੀ ਸੋਹਣੀ, ਨਿੱਕਰ ਨੇ ਕੰਨ, ਬੋਦੀ ਵਾਲੀ ਵੈੜ। ਧੰਨਵਾਦ ਜੀ।